बपेश बगेर जी ਦਾ ਬਹੁਤ ਧੰਨਵਾਦ ਕਰਨਾ ਚਾਹਣਾ ਹੈ ਕਿ ਨਾਲ ਹੀ ਸਮੂਚੀ ਲੀਡਰਸ਼ਿਪ ਜਿਹੜੀ ਪੰਜਾਬ ਦੀ ਅਸੀਂ ਬੈਠਿਆ ਚੰਨੀ ਸਾ ਬੈਠੇ ਆ ਐਮਪੀ ਸਾਹਿਬ ਤੇ ਸਾਰੇ ਸੀਨੀਅਰ ਆਗੂ ਸਹਿਬਾਨ ਤੇ ਖਾਸ ਕਰਕੇ ਰਾਜਕੁਮਾਰ ਰੇਰਕਾ ਜੀ ਅੱਜ ਬਪੇਸ਼ ਬਗੇਰ ਜੀ ਨੇ راہੁਲ ਗਾਂਧੀ ਜੀ ਦੇ ਜਿਸ ਪ੍ਰਕਾਰ ਉਹਨਾਂ ਨੇ ਚਿੰਤਾ ਜ਼ਾਹਿਰ ਕੀਤੀ ਪੰਜਾਬ ਦੇ ਪ੍ਰਤੀ ਪੰਜਾਬ ਦੇ ਪ੍ਰਤੀ ਵੀਡੀਓ ਪਾ ਕੇ ਚਿੰਤਾ ਜ਼ਾਹਿਰ ਕੀਤੀ। ਔਰ ਰਾਹੁਲ ਗਾਂਧੀ ਜੀ ਨੇ ਇਹ ਗੱਲ ਕਹੀ ਕਿ तमाम ਕਾਂਗਰਸ ਦੇ ਕਾਰਕਟਰਾਂ ਨੂੰ ਰਾਹਤ ਕਾਰਜਾਂ ਦੇ ਵਿੱਚ ਜੁਟ ਜਾਣਾ ਚਾਹੀਦਾ ਹੈ। ਤਾਂ ਜੋ ਕੋਈ ਵੀ ਪੰਜਾਬ ਦਾ ਵਿਅਕਤੀ ਭੁੱਖਾ ਪਿਆਸਾ ਨਾ ਰਹੇ। ਜੋ ਕਾਂਗਰਸ ਪਾਰਟੀ ਕਰ ਸਕਦੀ ਹੈ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਉਹ योगदान पाके करना चाहिए ਨਾਲ ਹੀ ਨਾਲ ਉਹਨਾਂ ਨੇ ਬਪੇਸ਼ ਬਗੇਲ ਜੀ ਵੀ ਅੱਜ 2 ਦਿਨ ਦੇ ਦੌਰੇ ਤੇ ਅੱਜ ਇਥੋਂ ਚੱਲ ਕੇ ਤੇ ਉਹ ਫਾਜ਼ਿਲਕਾ ਤੱਕ ਜਾਨੀ ਕਿ 6 ਜ਼ਿਲ੍ਹੇ 2 ਦਿਨਾਂ ਦੇ ਵਿੱਚ ਦੌਰਾ ਕਰਨਗੇ ਕੱਲ ਨੂੰ ਅੰਮ੍ਰਿਤਸਰ ਤੇ ਫਿਰ ਗੁਰਦਾਸਪੁਰ ਉਹ ਸਾਰੀ ਸਥਿਤੀ ਦਾ ਜਾਇਜ਼ਾ ਲੈਣਗੇ ਔਰ ਕਿੱਥੇ ਕਿੱਥੇ ਕੀ ਰਾਹਤ ਵੀ ਪਹੁੰਚਾਉਣੀ ਹੈ ਉਹਰੇ ਤੇ ਵੀ ਸਾਡੇ ਨਾਲ ਕੰਮ ਕਰਨਗੇ ਦੱਸਣਗੇ ਤੇ rahul gaddi ਜੀ ਨੂੰ ਇਸ ਬਾਰੇ ਆਪਡੀ ਰਿਪੋਰਟ ਦੇਣਗੇ ਕਾਂਗਰਸ ਪਾਰਟੀ तमाम ਜ਼ਿਲ੍ਹਿਆਂ ਦੇ ਵਿੱਚ ਆਪ ਦੇ ਲੈਵਲ ਤੇ ਸਾਰੀਆਂ ਕਮੇਟੀਆਂ ਵੜ ਕੇ ਅਸੀਂ ਰਾਹਤ ਕਾਰਜ ਤੇ ਕੁਝ ਤਿਲਫੁਲ ਭੇਟਾ ਹਰ ਲੋਕ ਸਭਾ ਵਾਈ ਕਾਂਗਰਸ ਪਾਰਟੀ ਨੇ ਤਕਰੀਬਨ ਤਕਰੀਬਨ ਕਾਂਗਰਸ ਦੇ ਵਰਕਰਾਂ ਨੇ 2 ਕਰੋੜ ਰੁਪਇਆ ਮੁਕਸਰ ਲੁਧਿਆਣਾ ਹਿਆਰਪੁਰ ਤੇ ਅੰਮ੍ਰਿਤਸਰ ਇਹਨਾਂ ਚਾਰ ਜ਼ਿਲ੍ਹਿਆਂ ਦੇ ਵਿੱਚ ਲੋਕਾਂ ਦੀ ਰਾਹਤ ਕਾਰਜਾਸੇ ਇਕੱਠਾ ਕੀਤਾ ਅੱਜ ਇੱਥੇ ਵੀਰਕਾ ਸਾਹਿਬ ਦਾ ਪ੍ਰੋਗਰਾਮ ਇਹਨਾਂ ਨੇ ਅਜੇ ਤੱਕਾਂ ਨੂੰ ਰਵਾਨਗੀ ਜਿਹੜੀ ਸਾਫ਼ ਤੋਂ ਦਵਾਉਣੀ ਸੀ ਇਸ ਕਰਕੇ ਮੈਂ ਚੰਨੀ ਸਾਹਿਬ ਸਰਕਾਰੀਆ ਸਾਹਿਬ ਔਜਲਾ ਸਾਹਿਬ ਡੈਣੀ ਜੀ ਸਾਰੀ ਸਮੂੱਚੀ ਲੀਡਰਸ਼ਿਪ ਔਰ ਅ즈ਨਾਲਾ ਜੀ ਸਾਰੀ ਸਮੂੱਚੀ ਲੀਡਰਸ਼ਿਪ ਅੱਜ ਕੇ ਇੱਥੋਂ ਛੱਡੀ ਦੇਣ ਆਏ ਅਸੀਂ ਨੁਕਤਾ ਚੀਨੀ ਨਹੀਂ ਕਰਨੀ ਕਿ ਸਰਕਾਰ ਨੇ ਕੀ ਕੀਤਾ ਹੈ ਸਰਕਾਰ ਨੇ ਜੋ ਕੀਤਾ ਉਹ ਦਾ ਖੁਲਾਸਾ ਕਰਾਂਗੇ ਇਹ ਸਰਾਹਤ ਕਾਰਜ ਤੋਂ ਬਾਅਦ ਜਿਵੇਂ ਆਪਰੇਸ਼ਨ ਸੰਧੂਰ ਦਾ ਕੀਤਾ ਸੀ ਜਦੋਂ ਵਿਪਤਾ ਅਸੀਂ ਸਭ ਇਕਜੁੱਟ ਹੋ ਕੇ ਅੱਜ ਪੰਜਾਬ ਦੇ ਨਾਲ ਖੜੇ ਆਂ ਪਰ ਇਹ ਕਿਉਂ ਹੋਇਆ ਕਿਵੇਂ ਹੋਇਆ ਤੇਰੇ ਵਿੱਚ ਕੇਂਦਰ ਦਾ ਕੀ ਗਲਤੀ ਹੈ ਜਾਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਵੀ ਤੇ ਪੰਜਾਬ ਦੇ ਜਿਹੜਾ ਸਕੱਤਰ ਵੀ ਕਿਹਿੰਦੀ ਗਲਤੀ ਹੈ ਜਾਂ ਮੰਤਰੀ ਦੀ ਕੀ ਗਲਤੀ ਹੈ ਕਿਉਂ ਹੋਇਆ ਇਹ ਸਭ ਕੁਝ ਇਹ ਹੋਦਾ 75% ਨੁਕਸਾਨ ਨਾ ਹੁੰਦਾ ਏਰੀਆ ਸਾਰੀਆਂ ਗੱਲਾਂ ਬਾਰੇ ਬਾਅਦ ਚ ਚਰਚਾ ਕਰਾਂਗੇ ਸੋ ਅੱਜ ਇੰਨਾ ਹੀ ਮੈਂ ਬੇਨਤੀ ਕਰਾਂਗਾ ਸਰਦਾਰ ਚੰਮ ਜੀ ਸਿੰਘ ਚੰਨੀ ਸਾਹਿਬ ਉਹ ਵੀ ਕਾਂਗਰਸ ਪਾਰਟੀ ਯਾਰ ਸ੍ਰੀ ਰਾਹੁਲ ਗਾਂਧੀ ਜੀ ਵੱਲੋਂ ਅੱਜ ਪੰਜਾਬ ਦੇ ਹਾਲਾਤਾਂ ਦਾ ਜਾਇਜ਼ਾ ਲੈਣ ਵਾਸਤੇ ਸਾਡੇ ਸਤਿਸ਼ਗੜ੍ਹ ਦੇ ਸਾਫ ਦਾ ਮੁੱਖ ਮੰਤਰੀ ਉਹ ਪੇਸ਼ ਬਗੇਰ ਜੀ ਜਿਹੜੇ ਸਾਡੇ ਜਨਰਲ ਸੈਕਟਰੀ ਇਨਚਾਰਜ ਵੀ ਹੈ ਉਹ ਪੰਜਾਬ ਚ ਆਏ ਹੈ ਮੈਂ ਇਹਨਾਂ ਦਾ ਧੰਨਵਾਦੀ ਹਾਂ ਤੇ ਸਵਾਗਤ ਵੀ ਕਰਦਾ ਪੰਜਾਬ ਦੇ ਵਿੱਚ ਪੰਜਾਬ ਦੇ ਹਾਲਾਤ ਤੁਹਾਨੂੰ ਸਾਰਿਆਂ ਨੂੰ ਪਤਾ ਜੋ ਗੱਲਾਂ ਰਾਜਾ ਬੜਿੰਦੀ ਨੇ ਬੋਲੀਆਂ ਮੈਂ ਉਹਨਾਂ ਨੂੰ ਰਿਪੀਟ ਨਹੀਂ ਕਰਨਾ ਚਾਹੁੰਦਾ ਤੇ ਵੇਕਾ ਸਾਹਿਬ ਦਾ ਤੇ ਔਜਲਾ ਸਾਹਿਬ ਉਹਨਾਂ ਦਾ ਮੈਂ ਧੰਨਵਾਦੀ ਆ ਅੰਮ੍ਰਿਤਸਰ ਦੀ ਸਾਰੀ ਲੀਡਰਸ਼ਿਪ ਦਾ ਜਿਹੜਾ ਨੇ ਰਾਹਤ ਕਾਰਜਾਂ ਲਈ ਸਮਾਨ ਸਮੱਗਰੀ ਅੱਜ ਭੇਜਣੀ ਹੈ ਪਰसों ਐਸੀ ਜਲੰਧਰ ਤੋਂ ਵੀ ਭੇਜੀ ਹੈ ਹਰ ਕਾਂਗਰਸੀ ਵਰਕਰ ਹਰ ਕਾਂਗਰਸੀ ਲੀਡਰ ਹਰ ਪੰਜਾਬੀ ਆਪਣੀ ਆਪਣੀ ਯਥਾ ਸ਼ਕਤੀ ਅਨੁਸਾਰ ਲੋਕਾਂ ਦੀ ਸੇਵਾ ਦੇ ਵਿੱਚ ਲੱਗਿਆ ਹੋਇਆ ਤੇ ਜਿਹੜੀ ਸਰਕਾਰ ਹੈ ਇਹ ਹਸਤਾਲ ਦੇ ਵਿੱਚ ਬਿਮਾਰ ਪਈ ਹੈ ਮੁੱਖ ਮੰਤਰੀ ਬਿਮਾਰ ਨਹੀਂ ਹੈ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਤੇ ਆਮ ਆਦਮੀ ਪਾਰਟੀ ਬਿਮਾਰ ਹੈ ਤੇ ਇਹਨਾਂ ਦੇ ਆਪਣਾ ਘਾਟੂ ਗਲੇ ਸ ਹੈ ਜਿਹਦੇ ਕਰਕੇ ਹਸਤਾਲਾਂ ਤੇ ਜਾ ਕੇ ਪੈ ਗਏ ਤੇ ਨਾਲ ਨਾਲ ਹੀ ਕੋ ਖੁੱਫੜ ਭਜਿਆ ਫਿਰਦਾ ਹੈ ਉੱਪਰ ਦਾ ਵਿਆਜ ਮਾਰ ਨਹੀਂ ਹੁੰਦਾ ਇਹ ਸਰਕਾਰ ਵੀ ਤੇ ਵੀ ਕਾਟੋਕਲੇ ਸੁਦੇ ਨਾਲ ਪਿਆ ਹੋਇਆ ਸੋ ਸਰਕਾਰ ਕਿਸੇ ਤਰ੍ਹਾਂ ਵੀ ਸੰਜੀਦਾ ਨਹੀਂ ਹੈ ਪੰਜਾਬ ਦੇ ਵਿੱਚ ਹੜ੍ਹ ਪੀੜਤਾ ਦੀ ਮਦਦ ਕਰਨ ਦੇ ਲਈ ਕਿ ਕੱਲ ਇਹਨਾਂ ਨੇ ਕੁਝ ਫੈਸਲੇ ਲੈਣੇ ਸੀ ਕਿ ਕਿਆ-ਕਿਆ ਰਾਹਤ ਕਾਰਡ ਦਿੱਤੇ ਜਾਣ ਕੱਲ ਹੋਣੇ ਸੀ ਕੈਬਨਿਟ ਦੀ ਮੀਟਿੰਗ ਉਹ ਵੀ ਇਹਨਾਂ ਨੇ ਆਪਣੇ ਕਾਟੋਕਲੇ ਇਸ ਕਰਕੇ ਪੋਸਟਪੋਨ ਕਰਤੀ ਹੈ ਕਾਂਗਰਸ ਪਾਰਟੀ ਦੇ ਸਾਰੇ ਲੀਡਰ ਸਾਹਿਬਾਨ ਵਰਕਰ ਹਰ ਪ੍ਰਟਪੱਦ ਦੇ ਜੂਝ ਰਹੇ ਐ ਪੰਜਾਬੀ ਹਰ ਪ੍ਰਟਪੱਦ ਦੇ ਜੂਝ ਰਹੇ ਐ ਇਹ ਲੋਕਾਂ ਨੇ ਆਪ ਇਸ ਮਿਹਮ ਨੂੰ ਸਾਹਮਣ ਲਿਆ ਤੇ ਰਾਹਤ ਕਾਰਜਾਂ ਦੇ ਵਿੱਚ ਹਰ ਪੰਜਾਬੀ ਹਰ ਲੋਕ ਪੰਜਾਬ ਦੇ ਲੱਗੇ ਹੋਏ ਐ ਇਸ ਸਾਡੀ ਦੁੱਖ ਦੀ ਘੜੀ ਦੇ ਵਿੱਚ ਪੰਜਾਬ ਦੀ ਦੇ ਵਿੱਚ ਸਾਡੇ ਪੇਸ਼ ਬਗੇਰ ਜੀ ਰਾਹੁਲ ਗਾਂਧੀ ਜੀ ਦਾ ਨਾਲ ਉਹਨਾਂ ਦੇ ਹਦੇਸ਼ਾ ਅਨੁਸਾਰ ਇੱਥੇ ਆਏ ਮੈਂ ਇਹਨਾਂ ਦਾ ਸਵਾਗਤ ਕਰਦਾ ਤੇ ਰਾਹੁਲ ਗਾਂਧੀ ਜੀ ਨੇ ਵੀ ਮੈਸੇਜ ਤੇ ਜੇ ਉਮੀਦ ਹੈ ਕਿ ਉਹ ਵੀ ਆਉਣਗੇ ਐਸੀ ਸਾਰੇ ਮਿਲ ਕੇ ਪੰਜਾਬੀਆਂ ਨੇ ਪੰਜਾਬ ਨੂੰ ਇਸ ਦੁਖ ਦੀ ਘੜੀ ਚ ਕੱਢਣਾ ਹੈ ਸਰਕਾਰਾਂ ਸਾਡੀ ਮਦਦ ਕਰਨ ਚਾਹੇ ਨਾ ਕਰਨ ਹਰ ਜੋ ਉਹਨਾਂ ਦਾ ਬਣਦਾ ਹੈ ਲੇਕਿਨ ਉਹ ਭੱਜੀਆਂ ਹੋ ਗਏ मुख्यमंत्री चार गाड़िया रवाना की जा रही है, रही है ने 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 ने। उसके तो में आज हमारे साथ चंडी साहब हमारे प्रधान साहब हमारे यहाँ के सांसद जी और सभी सरकारिया साहब सभी लोग उपस्थित है दैनिक जी और वेरका जी विशेष रूप से धन्यवाद कि उन्होंने सामग्री एकत्रित करके प्रभावित लोगों के बीच वितरण करने के लिए भेज रहे हैं मैं उन्हें साधुवाद देता हूँ ये जो फ्लड आया है ये सरकारों के द्वारा चाहे वो राज्य सरकार हो या केंद्र सरकार दोनों के नाकामी के कारण से यह बाढ़ आया हुआ है और इसका खामियाजा पूरा पंजाब भोग रहा है दुर्भाग्यजनक बात यह है कि अभी तक के कितनी फसल बर्बाद हो गया कितने खेत में रेत भर गए कितने जान माल का नुकसान हुआ कितने रोड अंदर बह गए कितने लोगों की मौत हुई इसके बारे में कोई जानकारी सरकार के द्वारा दी जा रही है दूसरी तरफ बाढ़ प्रभावित लोगों के लिए कोई राहत सामग्री कोई राशि लोगों तक नहीं पहुंचाया जा रहा है शुद्ध पेयजल और भोजन की व्यवस्था भी ठीक से नहीं की जा रही है ये बेहद दुर्भाग्यजनक बात है कि इतना असंवेदनशील राज्य सरकार कैसे हो सकती है और इतना असंवेदनशील केंद्र सरकार कैसे हो सकती है प्रधानमंत्री की तरफ से एक ट्वीट भी नहीं आया है यहाँ बाढ़ पीड़ितों के लिए पंजाब के लोगों को उसे अपने हाल पे छोड़ दिया है लेकिन कांग्रेस पार्टी ने हमारे पूर्व मुख्यमंत्री है हैं, हमारे हमारे जिला के पदाधिकारी सभी कार्यकर्ता और नेता प्रण प्राण से जुटे हुए हैं कि हम इस विस्का में जो तो केंद्र और राज्य सरकार के द्वारा निर्मित है उसमें हम उनको किसानों को मजदूरों को गरीबों को उनके हार पे हम नहीं छोड़ सकते और इसलिए हर परिस्थिति में उनके साथ खड़े हैं और प्रत्येक दिन जाके अपने अपने क्षेत्रों में दौरा कर रहे हैं लोगों को राहत सामग्री वितरित कर रहे हैं कैसे सहयोग दिया जा सके वो हर संभव कार्य कर रहे हैं मैं सभी कार्यकर्ताओं को बधाई देता हूं जो राहुल जी के निर्देश पर सभी कार्यकर्ता जुटे हुए हैं दिन रात मेहनत कर रहे हैं और दुर्भाग्यजनक तो बात यह है केंद्र सरकार की के तरफ से कोई राहत घोषणा नहीं हुई है राज्य के ओर से कोई सहायता नहीं दी जा रही है